ਮਾਰੂ ਨਲਾ ਪੰਗਵ ਘਰ ਤੀਜਾ ਇੱਕੋ ਅੰਕਾਰ ਸਤਿਗੁਰ ਪ੍ਰਸਾਦ ਪ੍ਰਾਨ ਸੁਖ ਦਾਤਾ ਜੀ ਸੁਖ ਦਾਤਾ ਤੁਮ ਕਾਹੇ ਬਿਸਾਰਿਓ ਅਗਿਆਨਥ ਖੁਸ਼ਾ ਮਦਤਾ ਖੋਏ ਤੁਮ ਬਾਵਰ ਦੁਲਬ ਜਨਮ ਅਕਾਰਥ ਰੇ ਨਰ ਐਸੀ ਕਰੈ ਅਨਥ ਸਜ ਸਾਰੰਗ ਧਰ ਭੰਮ ਤੂੰ ਫੂਲਾ ਮੋ ਲਪਟਿਓ ਦਾਸੀ ਸੰਗ ਸਾਨਥ ਰਾਉ ਧਰਣੀ タル ਤਿਆਗ ਨੀਚ ਕੁਲ ਸੇਵੈ ਹਉ ਕਰਤ ਵਿਹਾਵਥ ਫੋਕਟ ਕਰਮ ਕਰੈ ਅਗਿਆਨੀ ਮਨ ਮੁਖ ਅੰਧ ਕਹਾਵਥ ਸਤ ਹੋਤਾ ਅਸਤ ਕਰਮ ਮੰਨਿਆ ਜੋ ਬਿਨ ਸਤ ਸੋ ਨੇ ਚਲ ਜਾਣਥ ਪਰ ਕੀ ਕੋ ਆਪਣੀ ਕਰ ਪਕਰੀ ਐਸੇ ਫੂਲ ਤੁਲਾਨਥ ਖੱਤਰੀ ਬ੍ਰਹਮਣ ਸ਼ੂਦ ਵੈਸ਼ ਸਭ ਇੱਕ ਨਾਮ ਤਰਾਨਥ ਗੁਰ ਨਾਨਕ ਉਪਦੇਸ਼ ਕਹਿਤ ਹੈ ਜੋ ਸੁਨਾ ਸੋ ਪਾਰ ਪਾਨਥ ਮਾਰੂ ਮਲਾ ਭੰਵਾ गुप्त करता संग सोतब डहकावे मनुखाय निसार हर जियो बिखत हो गए तपत थम मंगल लाए रे नर काए पर गृह जाए कुतल कठोर काम गर्ध तुम नहीं सुनियो त्रम राए हा विकार पाथर गले बांधे महा सागर सुुंद पर नोध رکھے فرائے سیس اٹھاون نہ ठाहन ना कबू मिलई महातर माहे सूर मुक्त शशि मुक्त ब्रह्म ज्ञानी अलपाहे ਸੁਭਾਵਤ ਜੈਸੇ ਬਸੰਤਰ ਅਲਿਪਤ ਸਦਾ ਨਿਰਮਲ ਆਏ ਜਿਸ ਕਰਮ ਖੁੱਲਿਆ ਇਸ ਲਹਾਂ ਪੜਦਾ ਜਿਨ ਗੁਰਪ ਤ ਮੰਨਿਆ ਸੁਭਾਏ ਗੁਰਮੰਤਰ ਅਵਖਦ ਨਾਮ ਦੀਨਾ ਜਨ ਨਾਨਕ ਸੰਕਟ ਜੋਂ ਨਾ ਪਾਏ ਰੇ ਨਰ ਇਨ ਵਿਦਪਾਰ ਉਪਰਾਏ ਤਿਆਏ ਹਰ ਜਿਓ ਹੋਏ ਮਿਰਤਕ ਤਿਆਗ ਦੂਜਾ ਪਾਓ ਰਹਾਓ ਦੂਜਾ ਮਾਰੂ ਮੱਲਾ ਪੰਜਵਾ ਬਾਰ ਢੁੰਡਨ ਤੇ ਸ਼ੂਟ ਪਰ ਗੁਰਤਾਰੀ ਮਾਏ ਦਿਖਾਇਆ ਥਾ ਅਨਭੋ ਅਚਰਜ ਰੂਪ ਪ੍ਰਭ ਦੇਖਿਆ ਮੇਰਾ ਮਨ ਛੋੜ ਨਾ ਤੂੰ ਜਾਇਆ ਥਾ ਨਾਮਿਤ ਕੋ ਪਾਇਓ ਰੇ ਪਾਇਓ ਹਰ ਪੂਰਾ ਪਾਇਆ ਥਾ ਮੋਲ ਅਮੋਲ ਨਾ ਪਾਇਆ ਜਾਏ ਕਰ ਕਿਰਪਾ ਗੁਰੂ ਦਿਵਾਇਆ ਥਾ ਰਾਵ ਅਦਿਸ਼ਟ ਅਗੋ ਚਿਰ ਪਾਰ ਬ੍ਰਹਮ ਨਿਰਸਾਦੁ ਅਕਥ ਕਥਾਇਆ ਥਾ ਅਨਹਦ ਸ਼ਬਦ ਦਸਮ ਦਵਾਰ ਵਜਿਓ ਤਾ ਅੰਮ੍ਰਿਤ ਨਾਮ ਚੋ ਆਇਆ ਥਾ ਕੋਟ ਨਹੀਂ ਮਨ ਤ੍ਰਿਸ਼ਨਾ ਬੂਜੀ ਕੋਟ ਪੰਢਾਲ ਸੁਮਾਇਆ ਥਾ ਚਰਨ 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 ਗੁਰ ਸੇਵੇ ਅਤੜ ਖੜਿਓ ਰਸ ਪਾਇਆ ਥਾ ਸਹਿਜੇ ਆਵਾ ਸਹਿਜੇ ਜਾਵਾ ਸਹਿਜੇ ਮਨ ਖੇਲਾਇਆ ਥਾ ਕੋ ਨਾਨਕ ਧਰਮ ਗੁਰ ਖੋਇਆ ਤਾਂ ਹਰ ਮਹਿਲੀ ਮਹਿਲ ਪਾਇਆ ਥਾ ਮਾਰੂ ਮਨ ਲਾ ਤਨਵਾ ਜਿਸ ਸਾਜ ਨਿਵਾਜਿਆ ਤਿਸਹਿ ਸਿਉ ਰਚਨਾ ਹੈ ਆਨਰੂਤੀ ਆਨ ਬੋਈਐ ਫਲ ਨਾ ਫੁੱਲ ਤਾਹੀ ਰੇ ਮਨ ਬੱਤਰ ਬੀਜਣ ਨਾ ਬੋਹ ਖੇਤੀ ਲਾਏ ਮਨੁਆ ਭਲੋ ਸਮੋਸਵਾਉ ਪ੍ਰਾਹ ਖੋਏ ਖੜਾ ਪਰਮ ਮਨ ਕਾ ਸਤਗੁਰ ਸਰਣੀ ਜਾਏ ਕਰਮ ਜਿਸ ਤੋਂ ਤੁਰੋਂ ਲਿਖਿਆ ਸੋਈ ਕਾਰ ਕਮਾਏ ਪਾਉ ਲਗੋ ਗੋਬਿੰਦ ਸਿਓ ਭਾਲ ਪਾਈ ਥਾਏ ਖੇਤ ਮੇਰਾ ਜੰਮਿਆ ਨਿਖੋਟ ਨ ਕਬ ਹੂੰ ਜਾਏ ਪਾਇਆ ਅਮੋਲ ਪਦਾਰਥ ਛੋੜ ਨ ਕਤ ਹੂੰ ਜਾਏ ਕਾ ਨਾਨਕ ਸੁਖ ਪਾਇਆ ਤ੍ਰਿਪਤ ਰਹ ਆਘਾਇ ਮਾਰੂ ਮਨ ਲਾ ਪੰਜਵਾ ਥੂਟੋ ਅੰਡ ਪਰਮਕ ਮਨ ਹੈ ਫਿਓ ਸਰਗਾਸ ਕਾਟੀ 베ਰੀ ਪਗਾਂ ਤੇ ਗੁਰ ਕੀਨੀ ਬੰਦ ਖਲਾਸ ਆਵਣ ਜਾਣ ਰਹੋ ਤਪ ਤਕੜਾ ਬੁਝ ਗਿਆ ਗੁਰ ਸੀਤਲ ਨਾਮ ਦਿਓ ਧੰ ਜਬ ਤੇ ਸਾਧੂ ਸੰਗ ਭਇ ਤੋ ਛੋੜ ਗਏ ਨਿਗਹਾਰ ਜਿਸ ਕੀ ਅਟਕ ਤਿਸ ਤੇ ਛੁੱਟੀ ਤੋ ਕਹਾ ਕਰੇ ਕੋਟਵਾਰ ਚੁੱਕ ਭਰ ਕਰਮ ਕਾ ਹੋਏ ਨੇ ਕਰਮ ਸਾਗਰ ਤੇ ਕੰਢਾ ਚੜੇ ਗੁਰ ਕੀਨੇ ਧਰਮ ਸਚ ਥਾਨ ਸਚ ਬੈਠਕ ਸੱਚ ਸੋ ਬਣਾਇ ਸੱਚ ਪੂੰਜੀ ਸੱਚ ਵਖਰੋ ਨਾਨਕ ਕਰ ਪਾਇ ਮਾਰੂ ਮੈ ਲਾ ਪੰਗਵਾਂ ਬੇਦ ਪੁਕਾਰ ਮੁਖ ਤੇ ਪੰਡਤ ਤਾ ਮਨ ਕਾ ਮਾਠਾ ਮੋਨੀ ਹੋਏ ਬੈਠਾ ਇਕਾਂਤੀ ਫਿਰਦਾ ਕਲਪਨ ਗਾਂਠਾ ਹੋਏ ਉਦਾਸੀ ਗ੍ਰਹਿ ਤਦ ਚਲਿਓ ਛੁਟਕੈ ਨਾਹੀ ਨਾਠਾ ਜੀ ਕੀ ਕਹਿ ਪੈ ਬਾਤ ਕਹਾ ਆਪ ਮੁਕਤ ਮੋਕੋ ਪ੍ਰਭ ਮਿਲੇ ਐਸੋ ਕਹਾ ਨਾ ਰਹਾ ਤਪਸੀ ਕਰ ਕੇ ਦੇਹੀ ਸਾਧੀ ਮਨਵਾ ਦਾ ਦਿਸ਼ਥਾਨਾ ਬ੍ਰਹਮਚਾਰ ਬ੍ਰਹਮਚਜ ਕੀਨਾ ਕਿਰਤੈ ਪਿਆ ਗੁਮਾਨਾ ਸੰਨਿਆਸੀ ਹੋਇ ਕ ਤੀਰਥ ਭੰਮਿਓ ਉਸ ਮੈਂ ਕ੍ਰੋਧ ਬਿਗਾਨਾ ਕੁੰਗਰ ਬਾਂਦ ਪੈ ਰੰਦਸ ਰੋਟੀਆਂ ਕੇ ਉਪਾਵਾ ਬਰਤਨੇ ਮ ਕਰਮ ਖਟਕੀਨੇ ਬਾਹਰ ਦੇਖ ਦਿਖਾਵਾ ਗੀਤ ਨਾਦ ਮੁਖ ਰਾਗ ਅਲਾਪ ਮਨ ਨਹੀਂ ਹਰ ਹਰ ਗਾਵਾ ਹਰਕ ਸੋਗ ਲੋਭ ਮੋਹ ਰਹਿਤ ਹੈ ਨਿਰਮਲ ਹਰ ਕੇ ਸੰਤਾ ਇਨਕੀ ਧੂੜ ਪਾਏ ਮਨ ਮੇਰਾ ਜਾਂ ਦਇਆ ਕਰੇ ਭਗਵੰਤਾ ਕਾ ਨਾਨਕ ਗੁਰਪੂਰਾ ਮਿਲਿਆ ਤਾਂ ਉਤਰੀ ਮਨ ਕੀ ਚਿੰਤਾ ਮੇਰਾ ਅੰਤਰ ਜਾਮੀ ਹਰ ਰਾਇ ਸਭ ਕਿਛ ਜਾਣ ਮੇਰੇ ਜੀ ਕਾ ਪ੍ਰੀਤਮ ਵਿਸੁਰਗ ਬਕਬਾਇਆ ਰਾਉ ਦੁਜਾ ਮਾਰੂ ਮੱਲ ਲਾ ਪੰਜਵਾ ਕੋਟ ਲਖ ਸਰਬ ਕੋ ਰਾਜ ਜਿਸ ਹਿਰਦੈ ਨਾਮ ਤੁਮਾਰਾ ਜਾ ਕੋ ਨਾਮ ਨਦੀਆ ਮੇਰਾ ਸਤਗੁਰ ਸੇ ਮਰ ਜਨਮ ਮੰਗਾਵਾਰਾ ਮੇਰ ਸਤਗੁਰ ਹੀ ਪਤਰਾਖ ਕੀਤ ਆਵਾਂ ਤਬਹੀ ਪਤ ਪੂਰੀ ਦਿਸਰਤ ਰਲਿਆ ਖਾਕ ਪ੍ਰਹਾਉ ਰੂਪ ਰੰਗ ਖੁਸ਼ੀਆਂ ਮਨ ਭੋਗਣ ਤੇ ਤੇ ਸ਼ਿਦਰ ਵਿਕਾਰਾ ਹਰ ਕਾ ਨਾਮ ਨਿਧਾਨ ਕਲਿਆਣਾ ਸੂਖ ਸਹਜ ਇਹ ਸਾਰਾ ਮਾਇਆ ਰੰਗ ਬਿਰੰਗ ਖਿਨੇ ਮੈਂ ਜਉਂ ਬਾਦਰ ਕੀ ਸ਼ਾਇਆ ਸੇ ਲਾਲ ਪੈ ਗੂੜੇ ਰੰਗ ਰਾਤੇ ਜਿਨ ਗੁਰ ਮਿਲ ਹਰ ਹਰ ਗਾਇਆ ਊਚ ਮੂਚ ਅਪਾਰ ਸੁਆਮੀ ਅਗੰਦਰਬਾਰਾ ਨਾਨਕ ਵਡਿਆਈ ਸ਼ੋਭਾ ਨਾਨਕ ਖਸਮ ਪਿਆਰਾ ਮਾਰੂ ਮਲਾ ਪੰਜਵਾ ਘਰ ਚੌਥਾ ੴ ਸਤਿਗੁਰ ਪ੍ਰਸਾਦ ੴ ਉਤਪਾਤੀ ਕੀ ਆਦਿਨ ਸਭ ਰਾਤੀ ਵਣ ਤ੍ਰੇਣ ਤ੍ਰਿਭਵਨ ਪਾਣੀ ਚਾਰ ਬੇਦ ਚਾਰੇ ਖਾਣੀ ਖੰਡ ਦੀਪ ਸਭ ਲੋਆ ਏਕ ਕਵਾਵ ਤੇ ਸਭ ਹੋਆ ਕਰਣ ਹਰ ਬੁਜੋਰੇ ਸਤਗੁਰ ਮਿਲ ਤਾ ਸੂਝੈ ਰੇ ਰਹਾ ਤ੍ਰਗੁਣ ਕੀ ਆਪਸਾਰਾ ਨਿਰਤ ਸੁਰਗ ਅਵਤਾਰਾ ਹਮੈ ਆਵੇ ਜਾਈ ਮਨ ਟਿਕਨ ਨ ਪਾਵੈ ਰਾਈ ਬਾਜ ਗੁਰੂ ਗਬਾਰਾ ਮਿਲ ਸਤਗੁਰ ਨਿਸਤਾਰਾ ਹੋ ਹੋ ਕਰਮ ਕੁਮਾਣੀ ਤੇ ਤੇ ਬੰਧ ਗਲਾਣੀ ਮੇਰੀ ਮੇਰੀ ਤਾਰੀ ਉਹ ਹਾ ਪਰ ਲੋਹਾਰੀ ਸੋ ਗੁਰ ਮਿਲ ਏਕ ਪਛਾਣ ਜਿਸ ਹੋਵੇ ਭਾਗ ਮਥਾਣ ਸੋ ਮਿਲਿਆ ਜੇ ਹਰ ਮਨ ਪਾਇਆ ਸੋ ਪੂਲਾ ਜੇ ਪ੍ਰਭੂ ਪੁਲਾਇਆ ਨਾ ਆਪੋ ਮੂਰਖ ਗਿਆਨੀ ਜੇ ਕਾਵ ਸੋ ਨਾਮੁ ਵਖਾਨੀ ਤੇਰਾ ਅੰਤ ਨ ਪਾਰਵਾਰਾ ਜਨ ਨਾਨਕ ਸਦ ਬਲਹਾਰਾ ਮਾਰੂ ਮਲਾ ਪੰਗਵਾ ਮੋਨੀ ਮੋਲੀਏ ਤ੍ਰ ਗੁਨੀਆ ਲੋਭ ਵਿਆਪੀ ਝੂਠੀ ਦੁਨੀਆ ਮੇਰੀ ਮੇਰੀ ਕਰਕ ਸੰਚੀ ਅੰਤ ਕੀ ਬਾਤ ਸਗਲੇ ਛਲਿਆ ਨਿਰਪਉ ਨਰੰਕਾਰ ਦਹਲਿਆ ਜੀ ਜੰਤ ਸਗਲੇ ਤਤਪਲਿਆ ਰਹਾ ਇੱਕ ਸ਼ਰਮ ਕਰ ਗੱਡੀ ਗੱਢ ਇੱਕ ਸੁਪਨੇ ਦਾਮ ਨ ਛੱਢੈ ਰਾਜ ਕਮਾਏ ਕਰੀ ਜਿੰਥੇਲੀ ਤਾ ਤ ਸੰਗ ਨਚੰਚਲ ਚੱਲਿਆ ਇਕ ਤਹ ਤਾਨ ਪਿੰਡ ਤੇ ਪਿਆਰੀ ਇਕ ਸੰਚੀ ਤਾਜ ਬਾਪ ਮੈਂ ਤਾਰੀ ਸੁੱਤ ਮੀਤਰਾਤ ਤੇ ਗੋਜੀ ਤਾਂ ਕਹਿ ਨਿਕਟ ਨਾ ਹੋਈ ਖਲਿਆ ਹੋਏ ਅਧੂਤ ਬੈਠੇ ਲਾਇ ਤਾਰੀ ਜੋਗੀ ਜਤੀ ਪੰਡਿਤ ਬੀਚਾਰੀ ਗ੍ਰੇਮੜੀ ਮਸਾਣੀ ਬਨ ਮੈਂ ਬਸਤੇ ਉਠ ਤੈ ਨ ਕੈ ਲਾਗੀ ਪਲਿਆ ਕਾਟੇ ਬੰਧਨ ਠਾਕੁਰ ਜਾਕੇ ਹਰ ਹਰ ਨਾਮ ਬਸਿਓ ਜੀ ਤੱਕ ਸਾਧ ਸੰਗ ਪੈ ਜਨਮ ਮੁਕਤੇ ਗਤ ਪਾਈ ਨਾਨਕ ਨਦਰ ਨਿਹਾਲਿਆ ਮਾਰੂ ਮਲਾਪ ਨਵਾ ਸਿਮਰੋ ਏਕ ਨਰੰਜਨ ਸੋ ਜਾ ਤੇ ਮਿਰਥਾ ਜਾਤ ਨ ਕੋਉ ਮਾਤ ਗਰਭ ਮੈਂ ਜਨ ਪ੍ਰਤ ਪਾਰਿਆ ਜਿਉ ਪਿੰਡ ਦੇ ਸਾਜ ਸਵਾਰਿਆ ਸੋਈ ਬਿਦਾਤਾ ਖਿੰਖਿਨ ਜਪਿਐ ਜਿਸ ਸਿਮਰਤ ਅਵਗੁਣ ਸਭ ਟਕਿਐ ਚਰਨ ਕਮਲ ਔਰ ਅੰਤਰ ਥਾਰੋ ਵਿਖਿਆ ਬਨਤੇ ਜਿਉ ਉਧਾਰੋ ਕਰਨ ਭਲਾ ਮਿਟੈ ਬਿਲਾਟਾ ਜਪ ਗੋਵਿੰਦ ਧਰਮ ਤੋ ਫਾਟਾ ਸਾਦ ਸੰਗ ਵਿਰਲਾ ਕੋ ਪਾਏ ਨਾਨਕ ਤਾਕ ਬਲ ਬਲ ਜਾਏ RAM ਨਾਮ ਮਨ ਤਨ ਆਧਾਰ ਜੋ ਸਿਮਰੈ ਤਿਸ ਕਾ ਨਿਸਤਾਰ ਰਹਾ ਮਿੱਠਿਆ ਵਸਤ ਸਤ ਕਰਮਾਨੀ ਹਿਤ ਲਾਇਓ ਛਠ ਮੂੜ ਅਗਿਆਨੀ ਕਾਮ ਕੋਧ ਲੋਭ ਮਦ ਮਾਤਾ ਕਉਡੀ ਬਦਲੇ ਜਨਮ ਗਵਾਤਾ ਆਪਣਾ ਛੋੜ ਪਰਾਇਆ ਰਾਤਾ ਮਾਇਆ ਮਧ ਮਨ ਤਨ ਸੰਗ ਜਾਤਾ ਤ੍ਰਿਸ਼ਣ ਬੂਝ ਕਰਤ ਕਲੋਲਾ ਹੂਣੀ ਆਸ ਮਿੱਥਿਆ ਸਭ ਬੋਲਾ ਆਪ ਇਕੱਲਾ ਜਾਤ ਇਕੱਲਾ ਥਾਮ ਤੁਮ ਸੰਗ ਝੂਠੇ ਸਭ ਬੋਲਾ ਪਾਇઠ ਗੋਰੀ ਆਪ ਪਲਾਇਓ ਨਾਨਕ ਕਿਰਤ ਨਾ ਜਾਏ ਮਿਟਾਇਓ ਪਸ਼ ਪੰਖੀ ਭੂਤ ਅਰਪ੍ਰੇਤ ਬਹੁ ਵਿਦ ਜੋਨੀ ਫਿਰਤ ਅਨੇਤਾ ਜਾਂ ਜਾਨੂ ਥਾਰੇ ਨਾ ਪਾਵੇ ਥਾਨ ਗਿਹੂਨ ਉਠ ਉਠ ਫਿਰ ਥਾਵੈ ਮਨ ਤਨ ਬਾਸ਼ਨਾ ਬਹੁ ਵਿਸਥਾਰ ਹਮੇ ਮੂਠੋ ਦੇਚਾਰਾ ਅਨਕ ਦੋਖ ਅਰ ਬਹੁਤ ਸਜ਼ਾਈ ਤਾਂ ਕੀ ਕੀਮਤ ਕਹਿ ਨਾ ਜਾਈ ਪ੍ਰਭ ਬਿਸਰਤ ਨਰਕ ਮੈਂ ਪਾਇਆ ਤਾ ਮਾਤ ਨਾ ਬੰਦ ਨਾ ਮੀਤ ਨਾ ਜਾਇ ਜਿਸ ਕੋ ਹੋ ਕ੍ਰਿਪਾਲ ਸੁਆਮੀ ਸੋ ਜਨ ਨਾਨਕ ਪਾਰ ਗ੍ਰਾਮੀ ਰਮਤ ਰਮਤ ਪ੍ਰਭ ਸਰਨੀ ਆਇਆ ਬਿਨਾਂ ਨਾਥ ਜਗਤ ਤੇ ਤਮਾਯਾ ਪ੍ਰਭ ਦਿਆਲ ਦੁਖ ਦਰਦ ਦਦਾਰਣ ਜਿਸ ਪਾਲ ਤਿਸ ਹੀ ਨਿਸਤਾਰਣ ਅੰਧ ਕੂਪ ਤੇ ਕੱਢ ਨਹਾਰਾ ਪ੍ਰੇਮ ਭਗਤ ਹੋਵਤ ਨਿਸਤਾਰਾ ਸਾਧ ਰੂਪ ਆਪਣਾ ਤਨ ਧਾਰਿਆ ਮਹਾ ਅਗਨ ਤੇ ਆਪ ਉਬਾਰਿਆ ਜਪ ਤਪ ਸੰਗਮ ਇਸ ਤੇ ਕਿਛ ਨਾਹੀ ਆਦ ਅੰਤ ਤਬਗੰ ਮਗਾਹੀ ਨਾਮ ਧੇ ਮੰਗਦਾ ਦਾਸ ਤੇਰਾ ਹਰ ਜੀਵਨ ਪਦ ਨਾਨਕ ਤਬ ਮੇਰਾ